ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਅਨੰਦਪੁਰ ਸਾਹਿਬ ਦਾ ਸੁਣਾਉਂਦੇ ਆ। ਸਾਧ ਸੰਗਤ, ਸਤਿਗੁਰੂ ਜੀ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ, ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਨਮ ਧਾਰਿਆ ਪਟਨਾ ਸਾਹਿਬ, ਗੁਰੂ ਤੇਗ ਬਹਾਦਰ ਮਹਾਰਾਜ ਜੀ ਅਸਾਮ 'ਚ ਗਏ ਸੀ ਰਾਜਾ ਰਤਨ ਰਾਏ ਦੇ ਕੰਮ ਕਰਨ। ਆਪਦੇ ਸਿੱਖਾਂ ਦੇ, ਆਪਦੇ ਖਾਲਸਿਆਂ ਦੇ ਕੰਮ ਕਰਨ ਸਤਿਗੁਰੂ ਜੀ ਦੂਰ ਨੇੜੇ ਜਾਂਦੇ ਸੀ। ਜਦੋਂ ਆਪ ਜੀ ਨੂੰ ਖਬਰ ਪਹੁੰਚੀ ਕਿ ਸਾਹਿਬਜ਼ਾਦੇ ਨੇ ਜਨਮ ਲਿਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਪਟਨਾ ਸਾਹਿਬ ਪਹੁੰਚੇ। ਫਿਰ ਪਟਨਾ ਸਾਹਿਬ ਜਦੋਂ ਆਏ ਤੇ ਉੱਥੇ ਕਹਿਣ ਲੱਗੇ ਵੀ ਹੁਣ ਅਸੀਂ ਇੱਥੇ ਰਹਿਣਾ ਠੀਕ ਨਹੀਂ, ਹੁਣ ਅਸੀਂ ਪੰਜਾਬ ਨੂੰ ਜਾਂਦੇ ਹਾਂ, ਉੱਥੇ ਜਾ ਕੇ ਇੱਕ ਪਹਾੜਾਂ ਦੇ ਵਿੱਚ ਅਨੰਦਪੁਰ ਸਾਹਿਬ ਵਸਾਵਾਂਗੇ। ਤੇ ਇਹ ਸਤਿਗੁਰੂ ਨੇ ਧਰਤੀ ਆ ਕੇ ਨਾ ਰਾਜਾ ਭੀਮ ਚੰਦ ਹੋਣਾਂ ਤੋਂ ਮੁੱਲ ਲਈ। ਰਜਿਸਟਰੀ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨਾਮ 'ਤੇ ਹੈ, ਅੱਜ ਵੀ ਜੇ ਕਢਾਉਣੀ ਹੋਵੇ ਤਾਂ। ਇਸ ਤਰ੍ਹਾਂ ਸਾਧ ਸੰਗਤ, ਅਨੰਦਪੁਰ ਸਾਹਿਬ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪ ਵਸਾਇਆ। ਤੇ ਫੇਰ ਹੁਕਮ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਛੋਟੇ ਬੱਚਿਆਂ ਨੂੰ ਵੀ, ਮਾਤਾ ਜੀ ਨੂੰ, ਮਾਮਾ ਕਿਰਪਾਲ ਚੰਦ ਜੀ ਨੂੰ ਤੇ ਹੋਰ ਵੀ ਸਿੱਖ ਨਾਲ ਸੀ ਵੀ ਤੁਸੀਂ ਸਾਹਿਬਜ਼ਾਦੇ ਨੂੰ ਲੈ ਕੇ ਪੜਾਓ ਪੜਾਈ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚ ਜਾਵੋ। ਤੇ ਇੱਥੇ ਸਾਧ ਸੰਗਤ, ਸਤਿਗੁਰੂ ਜੀ ਤੇ ਆ ਕੇ ਅਨੰਦਪੁਰ ਸਾਹਿਬ ਵਿੱਚ ਪਹੁੰਚ ਕੇ ਬੜੀ ਗਹਿਮਾ ਗਹਿਮੀ ਹੋ ਗਈ। ਛੋਟਾ ਸਾਹਿਬਜ਼ਾਦਾ ਗੁਰੂ ਗੋਬਿੰਦ ਰਾਏ ਜੀ ਖੇਡ ਰਹੇ ਆ, ਗੁਰੂ ਤੇਗ ਬਹਾਦਰ ਜੀ ਸੰਗਤਾਂ ਨੂੰ ਉਪਦੇਸ਼ ਕਰ ਰਹੇ ਹਨ। ਕਸ਼ਮੀਰੀ ਪੰਡਤ ਵੀ ਆਏ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਵੀ ਸਾਡੀ ਰੱਖਿਆ ਕਰੋ, ਸਾਨੂੰ ਔਰੰਗਜ਼ੇਬ ਮੁਸਲਮਾਨ ਬਣਾ ਰਿਹਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਛੋਟੀ ਆਵਾਜ਼ 'ਚ ਕਿਹਾ ਸੀ ਵੀ ਸਤਿਗੁਰੂ ਜੀ, ਪਿਤਾ ਜੀ, ਸੋਥੋਂ ਬਿਨਾਂ ਹੋਰ ਕੌਣ ਇਹਨਾਂ ਦੀ ਰੱਖਿਆ ਕਰ ਸਕਦਾ, ਤੁਸੀਂ ਕਰੋ। ਮਹਾਰਾਜ ਕਹਿਣ ਲੱਗੇ, ਕਿਸੇ ਭਲੇ ਪੁਰਸ਼ ਦਾ ਸਿਰ ਚਾਹੀਦਾ, ਸਿਰ ਦੇਣਾ ਪਵੇਗਾ, ਕੁਰਬਾਨੀ ਦੇਣੀ ਪਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਛੋਟੇ ਹੁੰਦੇ ਸੀ, ਕਹਿੰਦੇ ਫਿਰ ਸੋਥੋਂ ਵੱਡਾ ਹੋਰ ਸਿੱਖ ਕੌਣ ਹੋ ਸਕਦਾ ਵਾ, ਤੁਸੀਂ ਹੀ ਦੇਵੋ। ਫਿਰ ਸਤਿਗੁਰੂ ਜੀ ਨੇ ਦਿੱਲੀ ਜਾ ਕੇ ਸੀਸ ਦਿੱਤਾ ਇਹਨਾਂ ਦੀ ਖਾਤਰ, ਹਿੰਦੂਆਂ ਦੀ ਖਾਤਰ। ਜਿਹੜੇ ਆ 22 ਧਾਰ ਦੇ ਰਾਜੇ ਸੀ ਨਾ, ਇਹਨਾਂ ਦੀ ਖਾਤਰ ਦਿੱਤਾ ਸੀ, ਸਿਰ ਦਿੱਤਾ ਸੀ ਮਹਾਰਾਜ ਨੇ। ਤੇ ਇਹੀ ਦੇਖ ਲਓ ਕਿੰਨੇ ਬਰਖਲਾਫ ਹੋ ਕੇ ਲੜੇ ਤੇ ਅੱਜ ਵੀ ਲੜ ਰਹੇ ਆ।
ਇਸ ਤਰ੍ਹਾਂ ਸਾਧ ਸੰਗਤ ਗਹਿਮਾ ਗਹਿਮੀ ਹੋ ਰਹੀ ਹੈ ਅਨੰਦਪੁਰ ਸਾਹਿਬ ਦੇ ਵਿੱਚ। ਤੇ ਸਤਿਗੁਰੂ ਜੀ ਨੇ ਉੱਥੇ ਲੰਗਰ ਲਵਾਏ। ਉਦੋਂ ਸੰਗਤਾਂ ਫਿਰ ਬਹੁਤ ਆਉਣ ਜਾਣ ਲੱਗ ਗਈਆਂ। ਜਿੰਨੀਆਂ ਬਾਹਰਲੀਆਂ ਸੰਗਤਾਂ ਸੀ ਫਿਰ ਅਨੰਦਪੁਰ ਸਾਹਿਬ ਪਹੁੰਚਣੀਆਂ ਹੋ ਗਈਆਂ, ਕਿਉਂਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਤੇ ਛੋਟੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਦਰਸ਼ਨ ਕਰਨਾ ਸਿੱਖ ਸੰਗਤਾਂ, ਰਾਜੇ ਮਹਾਰਾਜੇ ਸਾਰੇ ਅਨੰਦਪੁਰ ਸਾਹਿਬ ਪਹੁੰਚਦੇ ਹੁੰਦੇ ਸੀ। ਫਿਰ ਉਹਨਾਂ ਦੇ ਰੋਟੀ ਪ੍ਰਸ਼ਾਦਾ ਪਾਣੀ ਦੇ ਲਈ ਸਤਿਗੁਰੂ ਜੀ ਨੇ ਫਿਰ ਆਪਣੇ ਸਿੱਖਾਂ ਨੂੰ ਕਿਹਾ ਵੀ ਲੰਗਰ ਲਾਓ। ਫਿਰ ਸਾਧ ਸੰਗਤ ਅੱਡੋ ਅੱਡ ਪਿੰਡਾਂ ਦੇ ਲੋਕਾਂ ਨੇ ਲੰਗਰ ਲਾਏ ਉਦੋਂ ਗੁਰੂ ਗੋਬਿੰਦ ਸਿੰਘ ਵੇਲੇ ਵੀ। ਤੇ ਸਤਿਗੁਰੂ ਜੀ ਨੇ ਲੰਗਰਾਂ ਦੀ ਪ੍ਰੀਖਿਆ ਆਪ ਕਰੀ ਮਹਾਰਾਜ ਨੇ। ਭੇਸ ਬਦਲਾ ਕੇ ਸਿੱਖ ਦਾ ਰੂਪ ਧਾਰ ਕੇ ਹਰੇਕ ਲੰਗਰ 'ਚ ਗੇੜਾ ਦਿੱਤਾ। ਸਾਰੇ ਕੋਈ ਕਹੇ ਅਰਦਾਸ ਕਰਨੀ ਆ ਉਦੋਂ ਛਕਾਵਾਂਗੇ, ਹਜੇ ਆਟਾ ਗੁੰਨਣ ਵਾਲਾ ਰਹਿੰਦਾ ਜੀ, ਗਾਂਹ ਛਕਾਵਾਂਗੇ। ਕੋਈ ਕਹੇ 10-11 ਵਜੇ ਛਕਾਵਾਂਗੇ, ਕੋਈ ਕਹੇ ਵੀ ਭੋਗ ਲੱਗੂਗਾ ਫੇਰ ਛਕਾਵਾਂਗੇ। ਭਾਈ ਨੰਦ ਲਾਲ ਜੀ ਕੋਲੇ ਜਦੋਂ ਗਏ ਤੇ ਆਟਾ ਤਿਆਰ ਕਰੀ ਬੈਠੇ ਆ ਤੇ ਦਾਲ ਰਿੱਝੀ ਜਾਂਦੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਸਿੱਖਾ ਪ੍ਰਸ਼ਾਦਾ ਖਾਣਾ, ਭੁੱਖ ਲੱਗੀ ਹੈ। ਗਰੀਬੜੇ ਦਾ ਰੂਪ ਧਾਰਿਆ ਸੀ। ਕਹਿੰਦਾ ਮਹਾਰਾਜ, ਉਹਦੇ ਵਿੱਚ ਵੀ ਮਹਾਰਾਜ ਨੂੰ ਹੀ ਸਮਝਿਆ। ਕਹਿੰਦਾ ਮਹਾਰਾਜ ਠਹਿਰ ਜੋ, ਬਸ 5 ਕੁ ਮਿੰਟ ਦਾਲ ਨੂੰ ਲੱਗਦੇ ਆ ਤੇ ਰੋਟੀ ਮੈਂ ਲਾਹੁਣ ਹੀ ਲੱਗਦਾ। ਤੇ ਸਤਿਗੁਰੂ ਜੀ ਕਹਿਣ ਲੱਗੇ, ਨਾ ਭਾਈ, ਸਾਨੂੰ ਤਾਂ ਤੂੰ ਇਹੋ ਜਿਹਾ ਹੀ ਦੇ ਦੇ ਜਿਹੋ ਜਿਹਾ ਤੇਰੇ ਕੋਲੇ ਹਾਜ਼ਰ ਨਾਜ਼ਰ ਹੈ। ਉਹ ਕਹਿੰਦਾ ਲਓ ਜੀ, ਉਹਨਾਂ ਨੇ ਕੱਚੀ ਦਾਲ ਸੀ ਉਹ ਪਾਤੀ ਤੇ ਸਾਧ ਸੰਗਤ ਜਿਹੜਾ ਗੁੱਝਿਆ ਹੋਇਆ ਆਟਾ ਸੀ ਉਹ ਦੇਤਾ। ਤੇ ਸਤਿਗੁਰੂ ਜੀ ਪੱਲੇ ਬੰਨ੍ਹ ਕੇ ਆਪਦੇ ਤੇ ਉੱਠ ਗਏ। ਜਦੋਂ ਦੀਵਾਨ ਸਜਾਇਆ ਨਾ ਫਿਰ ਵੱਡੇ ਦਿਨ, ਤੇ ਉੱਥੇ ਸਤਿਗੁਰੂ ਜੀ ਨੇ ਕਿਹਾ, ਨਹੀਂ ਭਾਈ ਸਿੱਖੋ, ਤੁਹਾਡੇ ਲੰਗਰ ਕਾਮਯਾਬ ਨਹੀਂ ਹੈ। ਤੁਸੀਂ ਤਾਂ ਯਾਰ 11-11, 12-12 ਵਜਾ ਦਿੰਦੇ, ਇੰਨਾ ਚਿਰ ਭੁੱਖ ਬੰਦਾ ਕਿਵੇਂ ਕੱਟੂ? ਜਦੋਂ ਬਣ ਗਿਆ ਯਾਰ ਥੋੜ੍ਹਾ ਬਹੁਤਾ ਜਿਹੋ ਜਿਹਾ ਬਣ ਗਿਆ, ਉਹੋ ਜਿਹਾ ਹੀ ਛਕਾ ਦਿਓ। ਸਾਡੇ ਸਿੱਖਾਂ ਦੇ ਵਿੱਚ ਅਸੀਂ ਹੀ ਵੱਸਦੇ ਹਾਂ, ਜੇ ਮੰਗਦੇ ਹਾਂ ਤਾਂ ਵੀ ਅਸੀਂ ਹੀ ਮੰਗਦੇ ਹਾਂ, ਤੁਸੀਂ ਛਕਾ ਦਿਆ ਕਰੋ, ਅਰਦਾਸ ਦਾ ਨਾ ਕਰਿਆ ਕਰੋ। ਜੇ 3 ਦਿਨ ਦਾ ਪ੍ਰੋਗਰਾਮ ਆ, ਜੇ ਅਖੰਡ ਪਾਠ ਪ੍ਰਕਾਸ਼ ਆ, ਤਾਂ ਪਹਿਲੀ ਅਰਦਾਸ 'ਚ ਹੀ ਕਰ ਦਿਆ ਕਰੋ, ਸੱਚੇ ਪਾਤਸ਼ਾਹ ਤਿੰਨੇ ਦਿਨ ਹੀ ਤੁਹਾਡਾ ਲੰਗਰ ਤੁਹਾਡਾ ਹੀ ਆ, ਤੁਹਾਡੀ ਸੰਗਤ ਨੇ ਛਕਣਾ ਚੱਲੇ। ਜਦੋਂ ਬਣ ਗਿਆ ਬਸ ਉਦੋਂ ਹੀ ਛਕਾਉਣ ਲੱਗ ਜਾਓ। ਸਾਧ ਸੰਗਤ, ਇਹ ਜਦੋਂ ਆਪਾਂ ਭੋਗ ਦੇ ਚੱਕਰ 'ਚ ਪੈ ਜਾਂਦੇ ਹਾਂ, ਕਈ ਗਰੀਬ ਲੋਕ ਮੁੜ ਜਾਂਦੇ ਆ ਜਿਨ੍ਹਾਂ ਨੂੰ ਭੁੱਖ ਲੱਗੀ ਹੁੰਦੀ ਹੈ। ਆਪਾਂ 11-12 ਵਜੇ, 11 ਵਜੇ ਭੋਗ ਪੈਣਾ, ਉਦੋਂ ਆਪਾਂ ਪ੍ਰਸ਼ਾਦਾ ਛਕਾਵਾਂਗੇ, ਉਦੋਂ ਪਹਿਲਾਂ ਚੱਲਣ ਦਿਓ, ਕੋਈ ਨਹੀਂ। ਸੰਗਤ, ਇਹ ਜਿਹੜਾ ਅਖੰਡ ਪਾਠ ਹੁੰਦਾ, ਇਹ ਜੱਗ ਹੀ ਹੁੰਦਾ, ਸਮੇਤ ਜੱਗ ਹੀ ਕਹਿੰਦੇ ਆ ਇਹਨੂੰ। ਇਸ ਤਰ੍ਹਾਂ ਸਤਿਗੁਰੂ ਜੀ ਤੋਂ ਫਿਰ ਲੱਗਿਆ ਨਾ ਤੇ ਨੰਦ ਲਾਲ ਜੀ ਨੂੰ ਸੱਦਿਆ, ਕਹਿੰਦੇ ਆਹ ਨੰਦ ਲਾਲ ਆ ਸਾਰਿਆਂ ਦੇ ਵਿੱਚੋਂ ਜਿਹਦਾ ਲੰਗਰ ਚੱਲ ਰਿਹਾ ਪੂਰਾ ਸੁਨਹਿਰੀ। ਇਹਨਾਂ ਦੀ ਦਾਲ ਬਣੀ ਪਈ ਸੀ, ਆਟਾ ਗੁੱਝਿਆ ਪਿਆ ਸੀ। ਜੇ ਕੋਈ ਸਿੱਖ ਕਹਿੰਦਾ ਸਾਨੂੰ ਪਕਾ ਕੇ ਹੁਣੇ ਦਿਓ, ਇਹਨਾਂ ਨੇ ਦੇ ਦੇਣੀਆਂ ਸੀ। ਆਹ ਦੇਖ ਲਓ, ਅਸੀਂ ਦਾਲ ਲਿਆਏ ਅਣ ਰਿੱਝੀ ਤੇ ਇਹਨਾਂ ਦਾ ਆਟਾ ਚੱਕ ਲਿਆ, ਤਿਆਰ ਬੈਠੇ। ਹਜੇ ਕਿਸੇ ਦੂਜੇ ਲੰਗਰਾਂ 'ਚ ਤਾਂ ਬਾਈ ਧਾਈ ਨਹੀਂ ਸੀ। ਸਾਨੂੰ ਲੰਗਰ ਸਾਨੂੰ ਪਿਆਰਾ ਲੱਗਦਾ ਤਾਂ ਨੰਦ ਲਾਲ ਜੀ ਲੱਗਦਾ, ਜਿਹੜਾ ਸਿੱਖਾਂ ਦੀ ਕਦਰ ਕਰਦਾ। ਇਹਨਾਂ ਨੇ ਹਾਂ ਇਹ ਕਿਹਾ, ਮਹਾਰਾਜ ਆ ਜਾਓ, ਬਹਿ ਜਾਓ, ਛਕ ਲਓ। ਇਹਨਾਂ ਨੇ ਸਾਨੂੰ ਇਹ ਨਹੀਂ ਕਿਹਾ ਵੀ ਗਰੀਬ ਦਾ ਸਕੇ ਜਾਂ ਭੱਜ ਜਾ, ਭੋਗ ਲੱਗੇ ਤੋਂ ਆਈਂ।
ਦੂਜਿਆਂ ਸਾਰਿਆਂ ਲੰਗਰਾਂ ਵਾਲਿਆਂ ਨੇ ਇਹ ਗੱਲਾਂ ਕਹੀਆਂ। ਤੇ ਸਤਿਗੁਰੂ ਜੀ ਉਦੋਂ ਐਂ ਪ੍ਰੀਖਿਆ ਕਰਦੇ ਹੁੰਦੇ ਸੀ ਆਪਦੇ ਸਿੱਖਾਂ ਦੀ। ਤੇ ਗਹਿਮਾ ਗਹਿਮੀ ਚੱਲਦੀ ਹੁੰਦੀ ਸੀ ਅਨੰਦਪੁਰ ਸਾਹਿਬ ਦੇ ਵਿੱਚ। ਤੇ ਸਤਿਗੁਰੂ ਜੀ ਨੇ ਇੱਕ ਪਾਸੇ ਕੇਸਰੀ ਪੁਸ਼ਾਕਾਂ ਪਾ ਦੇਣੀਆਂ, ਇੱਕ ਪਾਸੇ ਚਿੱਟੀਆਂ, ਇੱਕ ਪਾਸੇ ਨੀਲੀਆਂ। ਤੇ ਐਂ ਆਪਸ ਵਿੱਚ ਨਾ ਸਿੰਘਾਂ ਨੂੰ ਲੜਾਉਣਾ। ਗਰੀਬ ਸਿੱਖ ਸੀ ਜਿਹੜੇ ਸਾਰੇ, ਇਹਨਾਂ ਨੂੰ ਅੱਜ ਚੌਰ ਉਦੋਂ ਕਹਿੰਦੇ ਸੀ ਨਾ ਇਹ ਸਾਰੇ ਰਾਜੇ ਮਹਾਰਾਜੇ ਵੀ ਇਹਨਾਂ ਕੋਲ ਤਾਂ ਕਿਹੜੇ ਆ, ਇਹ ਤਾਂ ਮੁੱਠੀ ਭਰ ਲੋਕ ਆ, ਕੋਈ ਛੀਂਬਾ, ਕੋਈ ਨਾਈ ਆ, ਕੋਈ ਤੱਕੜੀ ਵਾਲਾ, ਕੋਈ ਹੱਟੀ ਵਾਲਾ ਬਾਣੀਆ, ਇਹ ਕਿੱਥੋਂ ਲੜ ਲੈਣਗੇ? ਜਦੋਂ ਸਤਿਗੁਰੂ ਨੇ ਦਿਖਾਏ ਨਾ ਪੈਂਤਰੇ ਫਿਰਦੇ ਹੀ ਸਿੱਖ ਤੇ ਭੱਜ ਭੱਜ ਲੜੇ, ਤੇ ਕਹਿੰਦੇ ਗਰੀਬ ਸਿੱਖਾਂ ਨੂੰ ਦਿਉ ਪਾਤਸ਼ਾਹੀ, ਮਹਾਰਾਜ ਨੇ ਫਿਰ ਪਾਤਸ਼ਾਹੀ ਦਿੱਤੀ। ਆਪਾਂ ਆਪਦਾ ਰਾਜ ਕਰ ਚੁੱਕੇ ਆ, ਪਰ ਆਪਾਂ ਤੋਂ ਲਿਆ ਨਹੀਂ ਗਿਆ, ਸੰਭਾਲਿਆ ਨਹੀਂ ਗਿਆ। 47 ਦੇ ਵਿੱਚ ਆਪਾਂ ਆਪਦਾ ਪੰਜਾਬ ਦਾ ਰਾਜ ਲੈ ਲੈਂਦੇ। ਹਿੰਦੂਆਂ ਨੇ ਹਿੰਦੂ ਲੈ ਲਿਆ, ਮੁਸਲਮਾਨਾਂ ਨੇ ਮੁਸਲਮਾਨੀ ਰਾਜ ਲੈ ਲਿਆ, ਆਪਾਂ ਰਹਿ ਗਏ ਪੰਜਾਬ ਵਾਲਾ। ਆਪਾਂ ਨੂੰ ਦਿੰਦੇ ਸੀ, ਪਰ ਆਪਣੇ ਸਿੱਖਾਂ ਨੇ ਇਹ ਗੱਲ ਨੂੰ ਵਿਚਾਰਿਆ ਨਹੀਂ ਵੀ ਅਸੀਂ ਰਾਜ ਕਰਿਆ ਵਾ, ਸਾਡਾ ਰਾਜ ਆ ਇੱਥੇ। ਤੇ ਪਾੜਿਆ ਕਿਹਨੂੰ ਕਿਹਨੂੰ? ਪੰਜਾਬ ਨੂੰ ਹੀ ਪਾੜਿਆ ਦੋਨਾਂ ਨੂੰ। ਉੱਧਰ ਪਾਕਿਸਤਾਨ 'ਚ ਅੱਧਾ ਪੰਜਾਬ ਰਹਿ ਗਿਆ, ਅੱਧਾ ਹਿੰਦੁਸਤਾਨ। ਕਿਤੇ ਮਰੇ ਵੀ ਕੌਣ? ਪੰਜਾਬ ਦੇ ਹੀ। ਇਹ ਤਾਂ ਬੈਠੇ ਤਮਾਸ਼ਾ ਦੇਖਦੇ ਸੀ। ਆਪਣੀ ਕੌਮ ਤਾਂ ਇੱਕ ਇਹੋ ਜਿਹੀ ਆ ਜਿਹੜੇ ਆਪਣੇ ਸਿੱਖਾਂ ਨੇ ਇਹ ਗੱਲ ਨੂੰ ਵਿਚਾਰਿਆ ਹੀ ਨਹੀਂ ਵੀ ਇਹ ਤਾਂ ਆਪਦੇ ਰਾਜ ਲੈ ਗਏ ਤੇ ਅਸੀਂ ਰਹਿ ਗਏ। ਤੁਸੀਂ ਲੈ ਲੈਂਦੇ ਯਾਰ, ਉਦੋਂ ਕਹਿੰਦੇ ਵੀ ਸਾਡਾ ਜੀ ਪੰਜਾਬ ਦੇ ਦਿਓ, ਕੋਈ ਨਹੀਂ, ਅਸੀਂ ਰਵਾਂਗੇ ਰਲ ਕੇ ਹੀ। ਆਪਦਾ ਪੰਜਾਬ ਲਿਆ ਹੁੰਦਾ, ਅੱਜ ਆਪਾਂ ਰਾਜ ਆਪਦਾ ਲਹਿਦਾ ਕਰਦੇ। ਇਸ ਤਰ੍ਹਾਂ ਸਾਧ ਸੰਗਤ, ਸਤਿਗੁਰੂ ਜੀ ਨੇ ਐਂ ਬਣਾਇਆ ਸੀਗਾ ਪੰਜਾਬ। ਕਿੱਥੋਂ ਤਾਈਂ ਸੀ? ਕਾਬਲ ਕੰਧਾਰ ਤਾਈਂ ਮਹਾਰਾਜਾ ਰਣਜੀਤ ਸਿੰਘ ਨੇ ਯਾਰ ਇੰਨਾ ਜੰਗ ਯੁੱਧ ਕਰਕੇ ਵਧਾਇਆ ਸੀ ਰਾਜ ਤੇ ਬੜਾ ਵਧੀਆ ਰਾਜ ਕਰਿਆ ਸੀ। ਸਾਰੇ ਮੌਜ ਕਰਦੇ ਸੀ, ਕੋਈ ਹੈਂਗ ਨਹੀਂ ਫੜਕ ਨਹੀਂ, ਕਿਸੇ ਬਲਾਤਕਾਰ ਨਹੀਂ ਸੀ, ਕੋਈ ਕਤਲ ਨਹੀਂ ਸੀ ਹੁੰਦਾ, ਕੋਈ ਚੋਰੀ ਡਾਕਾ ਨਹੀਂ ਸੀ ਹੁੰਦਾ। ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਛੱਡ ਦਿੰਦੇ ਸੀਗੇ ਤੇ ਕੋਈ ਕੈਂਠਾ ਨਹੀਂ ਸੀ ਲਾਹੁੰਦਾ। ਐਡਾ ਤਕੜਾ ਰਾਜ ਸੀ ਸਿੱਖਾਂ ਦਾ। ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗਰੀਬ ਸਿੱਖਾਂ ਨੂੰ ਐ ਰਾਜ ਵੰਡੇ ਆ। ਤੇ ਅੱਜ ਵੀ ਉਹ ਤਾਂ ਕਹਿੰਦੇ, ਆਕੀ ਰਹੇ ਨਾ ਕੋਈ ਖੁਆਰ ਹੋਏ, ਸਭ ਮਿਲੇਂਗੇ ਬਚੇ ਸਰਨ ਜੋ ਹੋਏ। ਹਲੇ ਆਪਾਂ ਖੁਆਰ ਹੋਣਾ ਜਦੋਂ ਕਿ ਆਪਾਂ ਇੱਕ ਦੂਜੇ ਦੇ ਆਖੇ ਨਹੀਂ ਲੱਗਦੇ। ਜਦੋਂ ਖੁਆਰ ਹੋ ਗਏ, ਫੇਰ ਆਪਾਂ ਮਿਲਾਂਗੇ, ਫੇਰ ਅਰਦਾਸ ਹੋਊਗੀ, ਫੇਰ ਸਾਧ ਸੰਗਤ ਆਪਣਾ ਕੋਈ ਘਰ ਬਣੂਗਾ ਤੇ ਫੇਰ ਸ਼ਾਂਤੀ ਨਾਲ ਰਹਿਣ ਲੱਗਣਗੇ। ਅੱਜ ਦੇਖੋ ਕੀ ਹਾਲ ਹੋ ਰਹੇ ਆ। ਵਾਹਿਗੁਰੂ ਬਖਸ਼ੇ ਸਾਰਿਆਂ ਨੂੰ, ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਸਿਰ ਤੇ ਹੱਥ ਰੱਖੇ। ਇਹੀ ਅਰਦਾਸਾਂ ਕਰੀਏ, ਹੇ ਸੱਚੇ ਪਾਤਸ਼ਾਹ, ਪੰਜਾਬ ਨੂੰ ਨਜ਼ਰ ਲੱਗ ਗਈ, ਬਚਾ ਲਓ, ਬਚਾ ਲਓ। ਆਪੋ ਆਪਣੇ ਵਧੀਆ ਕਾਰਜ ਕਰੋ, ਸਤਿਗੁਰੂ ਦੀ ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ। ਹਾਂ, ਜਿੱਥੇ ਕਿਤੇ ਜਿਵੇਂ ਹੁਣ ਆਪਾਂ ਧਰਨੇ ਲਾਏ ਬੈਠੇ, ਜਾਓ ਆਪਦੀਆਂ ਪੈਲੀਆਂ ਜ਼ਮੀਨਾਂ ਦੀ ਖਾਤਰ। ਨਹੀਂ ਇਹਨਾਂ ਨੇ ਅਡਵਾਨੀਆਂ ਸ਼ਵਾਨੀਆਂ ਨੇ ਲੈ ਲੈਣੀਆਂ ਇਹ। ਹਾਂ, ਪੰਜਾਬ 'ਚ ਤਾਂ ਆਪਣੇ ਬੱਚੇ ਤਾਂ ਜਿਹੜੇ ਸਾਰੇ ਬਾਹਰ ਚਲੇ ਗਏ ਯਾਰ, ਰਹਿ ਕੌਣ ਗਿਆ?
ਰਹਿ ਕੌਣ ਗਿਆ? ਕੋਈ ਨਹੀਂ ਰਿਹਾ। ਸਭ ਆਪਣੇ ਬੱਚੇ ਬਾਹਰ ਚਲੇ, ਬੁੱਢੇ ਠੇਰੇ ਰਹਿ ਗਏ ਇੱਕ ਰੌਣਕ ਲਾਉਣ ਵਾਸਤੇ ਬਸ। ਜਿੱਦੇ ਇਹ ਵੀ ਚਲੇ ਗਏ, ਪੰਜਾਬ ਖਾਲੀ ਹੋ ਜਾਣਾ, ਜਿੱਦੇ ਭਈਏ ਰਹੀ ਜਾਂਦੇ। ਆਪਾਂ ਨੂੰ ਤਾਂ ਘੇਰਾ ਪਈ ਜਾਂਦਾ ਪੰਜਾਬ ਨੂੰ, ਚਾਰ ਚੁਫੇਰਿਓਂ ਘੇਰਾ। ਟ੍ਰੇਨਾਂ ਦੀਆਂ ਟ੍ਰੇਨਾਂ ਆਉਂਦੀਆਂ ਲੱਦੀਆਂ ਪੰਜਾਬ 'ਚ ਨੂੰ। ਲੁਧਿਆਣਾ ਸਾਰਾ ਭਈਆਂ ਦਾ, ਜਗਰਾਉਂ ਸਾਰਾ ਭਈਆਂ ਦਾ, ਫਿਰੋਜ਼ਪੁਰ ਕੀ ਆ ਸ਼ਹਿਰ ਵੱਡੇ ਵੱਡੇ ਸਾਰੇ ਜਿੰਨੇ ਸ਼ਹਿਰ ਆ, ਚੰਡੀਗੜ੍ਹ ਸਾਰੇ ਵੱਡੀਆਂ ਦੁਕਾਨਾਂ ਜੋ ਪਾਈਆਂ ਇਹਨਾਂ ਦੀਆਂ, ਇਹ ਸਭ ਭਈਆਂ ਦੀਆਂ ਪਾਈਆਂ। ਇਹਨੇ ਤਾਂ ਕੱਪੜੇ ਦੀਆਂ ਦੁਕਾਨਾਂ ਪਾ ਲਈਆਂ, ਹੋਰ ਕੀ ਪਿੰਡਾਂ ਦੇ ਵਿੱਚ ਵੀ ਤਾਂ ਆਪਣੇ ਘਰਾਂ 'ਚ ਰਹਿਣ ਲੱਗ ਗਏ। ਅੱਗੇ ਤਾਂ ਆਉਂਦੇ ਸੀ ਕੰਮ ਕਰਨ ਲਈ ਤੇ ਚਲੇ ਜਾਂਦੇ ਸੀ, ਹੁਣ ਤਾਂ ਪੱਕੇ ਰਹਿਣ ਲਈ ਆ ਰਹੇ ਆ। ਆਪਾਂ ਨੂੰ ਤਾਂ ਫੌਜ ਦੀ ਲੋੜ ਵੀ ਨਹੀਂ ਪੈਣੀ, ਇਹਨਾਂ ਨੇ ਕਰ ਲੈਣਾ ਜਿਹੜੇ ਰਹਿ ਗਏ ਕਾਬੂ, ਇਹਨਾਂ ਨੇ ਭਈਆਂ ਨੇ। ਦੇਖੀ ਜਾਇਓ, ਆਪਾਂ ਤਾਂ ਸਾਰਿਆਂ ਨੇ ਬਾਹਰ ਚਲੇ ਜਾਣਾ। ਆ ਸਾਡੇ ਵਰਗੇ ਬੁੱਢੇ ਠੇਰੇ ਇੱਥੇ ਪੰਜਾਬ 'ਚ ਬੈਠੇ ਆ, ਲਾਈ ਜਾਂਦੇ ਆ ਲੰਗਰ ਅਨੰਦਪੁਰ ਸਾਹਿਬ। ਜਿੱਦੇ ਅਸੀਂ ਚਲੇ ਗਏ ਸੰਸਾਰ ਤੋਂ, ਪਤਾ ਨਹੀਂ ਉਹਦੇ ਕੀ ਹਾਲ ਹੋਣਾ। ਕਿਉਂ ਤੋਂ ਬਾਅਦ ਪੀੜ੍ਹੀਆਂ ਰਹੀ ਨਹੀਂ ਜਾਣਗੀਆਂ ਯਾਰ, ਇੱਕ ਇੱਕ ਬੱਚਾ। ਧੁੰਮਾ, ਬਾਬਾ ਧੁੰਮਾ ਜੀ ਨੇ ਦਮਦਮੀ ਟਕਸਾਲ ਨੇ ਕਿਹਾ ਨਾ ਵੀ ਬੱਚੇ ਘੱਟ ਨਾ ਬਣਾਓ ਯਾਰ, ਚਾਰ ਚਾਰ ਬੱਚੇ ਤਾਂ ਹੋਣੇ ਚਾਹੀਦੇ ਇੱਕ ਪਰਿਵਾਰ ਦੇ। ਆਪਣੀ ਤਾਂ ਪਬਲਿਕ ਹੀ ਘੱਟ ਗਈ ਯਾਰ ਪੰਜਾਬ ਦੀ। ਤੁਸੀਂ ਲਾ ਲਓ ਸਭ ਲੱਖਾਂ ਦੀ ਉਡਾਰੀ ਮਾਰਦੇ ਆ ਰੋਜ਼, ਲੱਖਾਂ ਦੀ, ਜਹਾਜ਼ ਭਰੇ ਜਾਂਦੇ ਆ ਬਾਹਰ ਨੂੰ ਤੇ ਮਗਰ ਮਾਂ ਪਿਓ ਤੁਰੇ ਜਾਂਦੇ ਆ, ਭੈਣ ਭਰਾ ਤੁਰੇ ਜਾਂਦੇ ਆ। ਇੱਥੇ ਰਹਿਣ ਨੂੰ ਕਿਸੇ ਦਾ ਦਿਲ ਹੀ ਨਹੀਂ ਕਰਦਾ। ਪਤਾ ਨਹੀਂ ਕੀ ਇੰਨੇ ਨਿਰਮੋਹੇ ਹੋ ਗਏ ਯਾਰ ਪੰਜਾਬ ਦੇ ਨਾਲ। ਜਿਹੜਾ ਕਿ ਮੈਂ ਸਭ ਤੋਂ ਨਜ਼ਾਰਾ ਵੱਧ ਤੇ ਸੋਹਣਾ ਪੰਜਾਬ ਹੀ ਆ, ਇਹਦੇ ਜਿੱਡਾ ਨਜ਼ਾਰਾ ਨਹੀਂ ਕਿਤੇ ਮਿਲਣਾ। ਬਾਹਰ ਭਲਾ ਲੱਖ ਧੱਕੇ ਖਾ ਲਈਏ ਆਪਾਂ, ਉੱਥੇ ਤਾਂ ਕੰਮ ਕਰਾਂਗੇ ਤਾਂ ਪੈਸਾ ਮਿਲਣਾ। ਇੱਥੇ ਬਿਨਾਂ ਕੰਮ ਤੋਂ ਵੀ ਸਰਦਾ, ਜੇ ਅੱਜ ਨਾ ਕਰਾਂਗੇ ਕੱਲ੍ਹ ਨੂੰ ਕਰ ਲਾਂਗੇ, ਕੱਲ੍ਹ ਨੂੰ ਨਾ ਪਰਸੋਂ ਨੂੰ ਕਰ ਲਾਂਗੇ। ਉੱਥੇ ਤਾਂ ਕਰਨਾ ਹੀ ਪੈਣਾ। ਜੇ ਕੰਮ 'ਤੇ ਨਾ ਗਿਆ, ਕਹਿਣਗੇ ਚੱਲ ਭੱਜ ਇੱਥੋਂ, ਕੋਈ ਨਹੀਂ ਅਸੀਂ ਹੋਰ ਲਿਆਵਾਂਗੇ, ਹੋਰ ਬਥੇਰੇ ਆ। ਇਹ ਤਾਂ ਇਹੀ ਆ ਜਿਹੜਾ ਪੰਜਾਬ ਆ। ਆਪਦਾ ਡਰੰਮ ਭਰੇ ਕਣਕ ਦੇ, ਸਰ੍ਹੋਂ ਦੀ ਕਢਾ ਲਈਆਂ ਘਾਣੀਆਂ, ਉਹਦੇ ਘਿਓ ਦੀ ਥਾਂ ਤੇਲ ਵਰਤੀ ਜਾਂਦੇ ਹਾਂ। ਕਮਾਦ ਆਪਦੇ ਬੀਜ ਲਾਂਗੇ, ਗੁੜ ਹੋ ਜੂਗਾ, ਥੋੜ੍ਹੀਆਂ ਬਹੁਤੀਆਂ ਚੀਜ਼ਾਂ ਲੈਣੀਆਂ ਸਾਰ ਲਾਂਗੇ। ਪਰ ਸਾਧ ਸੰਗਤ ਜਿਹੜੀ ਆ ਪਬਲਿਕ ਆਪਣੀ ਘਟਦੀ ਜਾਂਦੀ ਆ, ਇਹਦਾ ਨਹੀਂ ਸਰਨਾ। ਇਹ ਸਾਰੇ ਮੈਂ ਵੀ ਇਹ ਗੱਲ ਦੇ ਵਿੱਚ ਖੁਸ਼ ਹਾਂ ਵੀ ਆਪਣੇ ਬੱਚੇ ਸਭ ਦੇ, ਕਿਉਂਕਿ ਨੁਕਸਾਨ ਆਪਾਂ ਆਪ ਹੀ ਖਾਧਾ, ਆਪਣੇ ਹੀ ਘਟੇ। ਜਿਹੜੇ ਆਪਣੇ ਪਿਓ ਸੀ ਉਹਨਾਂ ਦੇ ਤਾਂ ਪੰਜ ਪੰਜ, ਛੇ ਛੇ, ਸੱਤ ਸੱਤ, ਅੱਠ ਅੱਠ ਸੀ। ਇਹ ਤਾਂ ਆਪਾਂ ਹੀ ਘਟਾਏ, ਆਪਣੇ ਹੀ ਇੱਕ ਇੱਕ ਰਹਿ ਗਿਆ। ਹਾਂ, ਜੇ ਇੱਕ ਇੱਕ ਰਹਿ ਗਿਆ ਤਾਂ ਜੇ ਦੋ ਦੋ ਤਿੰਨ ਤਿੰਨ ਹੁੰਦੇ, ਇੱਕ ਦੋ ਇੱਥੇ ਪੰਜਾਬ 'ਚ ਹੁੰਦੇ, ਇੱਕ ਅੱਧਾ ਕੈਨੇਡਾ 'ਚ ਹੁੰਦਾ, ਫੇਰ ਚੱਲਦਾ ਸੀ ਪੰਜਾਬ, ਆਪਣਾ ਪੰਜਾਬ। ਕੁੜੀਆਂ ਦੀ ਗਿਣਤੀ ਬਹੁਤ ਘੱਟ ਗਈ। ਹਰੇਕ ਮੁੰਡਾ ਲੈ ਕੇ ਖੁਸ਼ ਆ, ਕੁੜੀ ਲੈ ਕੇ ਨਹੀਂ ਖੁਸ਼। ਹੁਣ ਤਾਂ ਬਹੁਤੇ ਮੁੰਡੇ ਵਿਚਾਰੇ ਐਂ ਬੈਠੇ ਆ ਤੇ ਉਹ ਪਤਾ ਨਹੀਂ ਭਈਆ ਰਾਣੀਆਂ ਹੀ ਲਿਆਉਣਗੇ। ਹੈ ਨਹੀਂ ਪੰਜਾਬ ਦੇ ਵਿੱਚ ਕੁੜੀਆਂ ਸਾਧ ਸੰਗਤ, ਬਹੁਤ ਕੁੜੀਆਂ ਦੀ ਗਿਣਤੀ ਘੱਟ ਗਈ।
ਇਹ ਧੀਆਂ ਦੀ ਗਿਣਤੀ ਵੀ ਆਪਾਂ ਨੂੰ ਵਧਾਉਣੀ ਪਊ ਅਤੇ ਆਪਾਂ ਨੂੰ ਬੱਚਿਆਂ ਦੀ ਗਿਣਤੀ ਵੀ ਵਧਾਉਣੀ ਪਊ। ਜਿੱਥੇ ਅੱਗੇ ਪੰਜ ਛੇ ਹੁੰਦੇ ਨਾ ਬਜ਼ੁਰਗਾਂ ਦੇ, ਅਤੇ ਬੱਚੇ ਆਪਣੇ ਪੰਜ ਛੇ। ਕਾਹਦੀਆਂ ਟੈਕਨੀਕਾਂ ਆ ਗਈਆਂ ਯਾਰ, ਊਈਂ ਰੋੜ੍ਹਤਾ ਪੰਜਾਬ ਨੂੰ। ਅਲਟਰਾਸਾਊਂਡ ਕਰਾ ਕਰਾ ਕੇ ਮੁੰਡਾ ਰੱਖ ਲਓ, ਕੁੜੀ ਆ ਤਾਂ ਗਾਲ ਦਿਓ ਵਿੱਚ ਹੀ ਪੇਟ 'ਚ। ਇਹ ਕੁਛ ਹੋਣ ਲੱਗ ਗਿਆ। ਸਾਧ ਸੰਗਤ, ਬਚੋ, ਪੰਜਾਬ ਨੂੰ ਬਚਾ ਲਓ। ਹਜੇ ਵੀ ਬਚ ਜਾਈਏ, ਕੁਛ ਨਹੀਂ ਵਿਗੜਿਆ, ਹਲੇ ਵੀ ਬਚ ਜਾਈਏ, ਇੱਧਰ ਨੂੰ ਮੁੜ ਆਈਏ, ਇੱਧਰ ਆ ਕੇ ਕੰਮ ਚਲਾ ਲਓ। ਜੇ ਤੁਹਾਡੇ ਕੋਲੇ ਪੈਸਾ ਹੈਗਾ ਨਾ, ਬਾਹਰਲਾ ਕਮਾਈ ਕਰੀ ਆ, ਤੁਸੀਂ ਇੱਧਰ ਆ ਕੇ ਕੰਮ ਚਲਾ ਲਓ, ਆਪਦੇ ਮਾਈ ਬਾਪ ਸਾਂਭ ਲਓ। ਕਿਸੇ ਨੇ ਨਹੀਂ ਸਾਂਭਣੇ, ਮੁੜ ਕੇ ਪਛਤਾਓਗੇ ਬਾਅਦ ਦੇ ਵਿੱਚ ਜਦੋਂ ਵੇਲਾ ਹੱਥੋਂ ਚਲਿਆ ਗਿਆ। ਨਾ ਕੋਈ ਯਾਰ ਸਸਕਾਰ 'ਤੇ ਆਉਂਦਾ, ਨਾ ਕੋਈ ਆ ਕੇ ਉਹਨਾਂ ਦਾ ਪਤਾ ਲੈਂਦਾ ਕਿੱਥੇ ਹੈਗੇ ਆ, ਕੀ ਤੁਹਾਡੀ ਦਵਾਈ ਚੱਲਦੀ ਹੈ, ਕੀ ਤੁਹਾਨੂੰ ਲੋੜ ਹੈ, ਕਿਸ ਤਰ੍ਹਾਂ ਤੁਸੀਂ ਰਹਿੰਦੇ। ਯਾਰ ਪੁੱਛਦਾ ਹੀ ਨਹੀਂ ਕੋਈ ਉੱਧਰਲਾ ਤਾਂ। ਪਤਾ ਨਹੀਂ ਉਹ ਕਿਹੋ ਜਿਹੀ ਧਰਤੀ 'ਤੇ ਜਾ ਵੜਦੇ ਆ। ਵੀ ਧਰਤੀ ਵੀ ਪੱਥਰ ਹੋਈ ਫਿਰ, ਜਿਹੜਾ ਬੰਦਾ ਆ ਕੇ ਤੇ ਮਾਂ ਪਿਓ ਨੂੰ, ਭੈਣ ਭਰਾਵਾਂ ਨੂੰ ਭੁੱਲ ਜਾਂਦਾ। ਕੀ ਯਾਰ, ਇਹ ਪੈਸੇ ਨੇ ਨਾਲ ਨਹੀਂ ਜਾਣਾ, ਇਕੱਲੇ ਨੇ ਬਾਈ ਇਹ ਮਿੱਤਰੋ, ਪੈਸੇ ਨੇ ਨਹੀਂ ਨਾਲ ਜਾਣਾ। ਦੇਖ ਲਿਓ, ਬਾਅਦ 'ਚ ਪਛਤਾਓਗੇ। ਸਭ ਇੱਥੇ ਹੀ ਰਹਿ ਜਾਣਾ। ਵੱਡੇ ਵੱਡੇ ਬਾਦਸ਼ਾਹ ਚਲੇ ਗਏ। ਹਾਂ, ਜਿਹੜੇ ਕਹਿੰਦੇ ਹੁੰਦੇ ਸੀਗੇ ਸਾਡੇ ਬਿਨਾਂ ਪੰਜਾਬ ਨਹੀਂ ਚੱਲਦਾ, ਉਹ ਵੀ ਚਲੇ ਗਏ। ਆਹ ਚੱਲੀ ਜਾਂਦਾ ਪੰਜਾਬ ਤਾਂ, ਸਭ ਕੁਛ ਹੋ ਜਾਣਾ। ਇਕੱਲਾ ਪੈਸਾ ਨਹੀਂ ਜ਼ਿੰਦਗੀ ਹੁੰਦੀ। ਸਾਧ ਸੰਗਤ, ਮਿਲ ਵਰਤਣ, ਪ੍ਰੇਮ, ਸਤਿਕਾਰ, ਆਪ ਤੋਂ ਵੱਡੇ ਦਾ, ਆਪ ਤੋਂ ਛੋਟੇ ਦਾ। ਰਿਸ਼ਤੇਦਾਰ ਨਹੀਂ ਮਿਲਦੇ ਹੁੰਦੇ, ਆਪਦੇ ਮਿਲੋ ਰਿਸ਼ਤੇਦਾਰਾਂ ਨੂੰ, ਚੰਗਾ ਪ੍ਰੇਮ ਰੱਖੋ। ਜਦੋਂ ਤੁਸੀਂ ਆਵੋ ਜਾਵੋਗੇ, ਤੁਹਾਡੇ ਵੀ ਆਉਣਗੇ। ਆਪਾਂ ਜੇ ਪਿਆਰ ਵਧਾਵਾਂਗੇ, ਪਿਆਰ ਵਧਾਏ ਤੋਂ ਵੱਧ ਹੈ। ਹਾਂ, ਇਹ ਸੰਭਾਲ ਲਓ ਆਪਦੇ ਪੰਜਾਬ ਨੂੰ। ਹਾਂ, ਆਪਦਾ ਜਿਹੜਾ ਪੰਜਾਬ ਆ ਨਾ, ਪੰਜਾਬ ਇੱਕ ਪੁੱਤ ਦੀ ਤਰ੍ਹਾਂ ਵੀ ਆ, ਭਰਾ ਦੀ ਤਰ੍ਹਾਂ ਵੀ ਆ, ਭੈਣਾਂ ਦੀ ਤਰ੍ਹਾਂ ਵੀ ਆ, ਪਿਤਾ ਦੀ ਥਾਂ ਵੀ ਆ ਪੰਜਾਬ, ਜਿਹਨੇ ਆਪਾਂ ਨੂੰ ਪਾਲਿਆ, ਇਹਦੀ ਮਿੱਟੀ 'ਤੇ ਆਪਾਂ ਪਲੇ, ਖੇਡੇ ਰਹੇ, ਇਹਦੀ ਜ਼ਮੀਨ 'ਚੋਂ ਅੰਨ ਉਗਾਏ, ਆਪਾਂ ਖਾਧੇ, ਫੇਰ ਵੱਡੇ ਹੋਏ। ਇਹ ਉਹ ਪੰਜਾਬ ਆ ਜਿੱਥੋਂ ਆਪਾਂ ਪੜ੍ਹ ਲਿਖ ਕੇ ਅੱਜ ਤੁਸੀਂ ਬਾਹਰ ਗਏ। ਜੇ ਇਹਨੂੰ ਭੁੱਲ ਜਾਓਗੇ ਨਾ ਤੇ ਕਿਰਤ ਘਣ ਹੋਵੋਗੇ, ਕਿਰਤ ਘਣ ਵੱਜੋਗੇ। ਵੀ ਆਪਦਾ ਪਿੰਡ ਛੱਡ ਕੇ, ਆਪਦਾ ਦੇਸ਼ ਛੱਡ ਕੇ ਤੇ ਬਾਹਰਲੇ ਦੇਸ਼ਾਂ ਨੂੰ ਬਣਾਉਂਦੇ ਤੁਰੇ ਫਿਰਦੇ ਆ। ਉਹਨਾਂ ਨੂੰ ਚੜ੍ਹਾ ਦਿਓ ਬੁਲੰਦੀਆਂ ਤੇ, ਆਪਦੇ ਪੰਜਾਬ ਦੀ ਸਾਰ ਨਾ ਲਿਓ। ਕਿਉਂ ਉੱਥੇ ਜਾ ਕੇ ਜਦੋਂ ਕੰਮ ਕਰੋਗੇ, ਉੱਚੇ ਚੰਗੇ ਮੰਦੇ, ਉਹ ਉਹਨਾਂ ਨੇ ਚੜ੍ਹਨਾ ਹੀ ਹੈ, ਉੱਚੇ ਹੋਣਾ ਹੀ ਹੈ, ਤੇ ਪੰਜਾਬ ਨੇ ਨੀਵਾਂ ਜਾਣਾ ਥੱਲੇ। ਜੇ ਉੱਧਰਲਾ ਲਿਆ ਕੇ ਪੈਸਾ ਪੰਜਾਬ 'ਚ ਲਾਓਗੇ ਤੇ ਪੰਜਾਬ ਚੜ੍ਹਦੀ ਕਲਾ 'ਚ ਹੋ ਜਾਊਗਾ। ਮੈਂ ਤਾਂ ਸਾਰਿਆਂ ਨੂੰ ਰਿਕੁਐਸਟ ਇਹੀ ਕਰਦਾ, ਜਿੰਨੇ ਆਪਣੇ ਬੱਚੇ ਬਾਹਰ ਗਏ ਆ ਪੰਜਾਬ ਤੋਂ, ਸਾਰਿਆਂ ਨੂੰ ਰਿਕੁਐਸਟ ਕਰਦਾ, ਬੇਨਤੀ ਕਰਦਾ, ਕਮਾ ਕੇ ਪੈਸਾ ਪੰਜਾਬ ਲਿਆਓ। ਪੰਜਾਬ ਲਿਆ ਕੇ ਆਪਦੇ ਵੱਡੇ ਵੱਡੇ ਕਾਰੋਬਾਰ ਖੋਲ੍ਹੋ, ਚਲਾਓ, ਇੱਥੇ ਚੱਲਣਗੇ ਵਧੀਆ ਜਦੋਂ ਤੁਸੀਂ ਆਵੋਗੇ। ਬਹੁਤੇ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ, ਰੋਟੀ ਪਾਣੀ ਚੰਗਾ ਮਿਲੀ ਜਾਵੇ, ਰਹਿਣ ਸਹਿਣ ਚੰਗਾ ਹੋ ਜੇ, ਮਿਲ ਵਰਤਣ ਆਪਣਾ ਚੰਗਾ ਹੋ ਜੇ। ਇਕੱਲੇ ਪੈਸੇ ਨੇ ਕੰਮ ਨਹੀਂ ਕਰਨਾ।
ਬਾਹਲੇ ਪੈਸੇ ਵਾਲੇ ਵੀ ਰੁੜ੍ਹਦੇ ਦੇਖੇ ਆ, ਹਾਏ ਬੂ ਕਰਦੇ ਦੇਖੇ ਆ, ਅਤੇ ਗਰੀਬ ਲੋਕ ਜਿਹੜੇ ਮੌਜਾਂ ਕਰਦੇ ਦੇਖੇ ਆ, ਜਿਨ੍ਹਾਂ ਨੂੰ ਫਿਕਰ ਹੀ ਨਹੀਂ ਕੋਈ। ਬਹੁਤੇ ਪੈਸੇ ਵਾਲਿਆਂ ਤਾਂ 20 20 ਫਿਕਰ ਹੁੰਦੇ ਆ, 20। ਮੈਂ ਤਾਂ ਇਹੀ ਰਿਕੁਐਸਟ ਕਰਦਾ, ਬੱਚੇ ਵੀ ਵਧਾਓ ਅਤੇ ਆਪ ਵੀ ਪੰਜਾਬ ਨੂੰ ਆਵੋ, ਕਮਾਓ ਪੈਸਾ, ਲਿਆਓ ਇੱਧਰ, ਆਪਦੇ ਮਾਂ ਪਿਓ ਨੂੰ ਸਾਂਭੋ, ਆਪਦੇ ਭੈਣਾਂ ਭਾਣੀਆਂ 'ਚ ਰਹੋ, ਰਿਸ਼ਤੇਦਾਰਾਂ 'ਚ ਰਹੋ, ਸਰੀਕਾ ਵਧਾਓ, ਵਿਆਹ ਇੱਧਰ ਕਰੋ ਬੱਚਿਆਂ ਦੇ, ਬੱਚਿਆਂ ਨੂੰ ਲਿਆਓ, ਦੱਸੋ ਵੀ ਸਾਡਾ ਪੰਜਾਬ ਆ ਇਹ। ਜਦੋਂ ਆਪਾਂ ਇੰਨੇ ਨਿਮੋਹਰੇ ਹੋ ਜਾਂਦੇ, ਆਪਾਂ ਦੂਜਿਆਂ ਨੂੰ ਕਿਸੇ ਨੂੰ ਕੀ ਕਹਿ ਸਕਦੇ ਹਾਂ ਯਾਰ। ਇਸ ਕਰਕੇ ਸਾਧ ਸੰਗਤ, ਆਪਦੇ ਪੰਜਾਬ ਨੂੰ ਬਚਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ।